ਹਾਂਜੀ।
ਕਦੇ ਮੱਕੀ ਲਾਈ ਨਹੀਂ ਤੀ ਹੈਗੀ।
ਅੱਛਾ।
ਆਹ ਰੀਝ ਵੀ ਪੂਰੀ ਹੋ ਗਈ, ਰੱਬ ਨੇ ਕਰਤੀ ਵੀ ਹੁਣ ਮੱਕੀ ਲਾ ਕੇ ਵੀ ਦੇਖ ਲਈਏ।
ਮੱਕੀ ਮੱਕੀ ਗੱਲ ਵੀ ਦੋ ਹੱਥ ਦੇਖ ਲੈ।
ਹਾਂ, ਮੱਕੀ ਨਾਲ ਵੀ ਦੇਖ ਲਈਏ ਵੀ ਕਿਆ ਝਾੜ ਹੈ ਇਹਦਾ, ਕਿਆ ਹੈ।
ਅੰਕਲ, ਇਹ ਪਕਾਊ ਹੈ ਕਿ ਕੱਚੀ ਉਹ ਵੱਢਣੇ ਵਾਲੀ ਹੈ?
ਜਿਹੜਾ ਕੋ ਮਰਜ਼ੀ ਹੋਵੇ ਜੀ, ਮੈਂ ਕਰ ਦੇਣ, ਜੇ ਪੱਕ ਗਈ ਪੱਕ ਗਈ, ਨਹੀਂ ਟਾਲ ਤਾਂ ਕਿਤੇ ਗਈ ਉਹ ਨਹੀਂ।
<laughs> ਨਹੀਂ ਇਲਾਜ ਹੈਗਾ।
ਆਪਣੇ ਗਾਇਆਂ ਨੂੰ ਚਾਰ ਬਣਾਏਂਗੇ। ਉਹ ਭਾਈ ਆਹ ਨਜ਼ਾਰਾ ਸਭ ਤੇ ਵੱਧ ਹੋ ਗਿਆ ਜਿਹੜਾ ਤੋੜੇ ਬਣ ਗਈ ਗੱਲ।
ਟਰਾਲੀ ਵਾਲਾ।
ਆਹ ਹੁਣ ਕਿਹਾ ਤਾਂ ਬਾਈ ਅੱਜੇ ਆ ਗਿਆ ਜਦੇ ਕੰਮ ਛੱਡ ਕੇ ਵਿਚਾਰਾ।
ਹੂੰ ਬਾਹਰ ਦਿਨ ਵਧੀਆ ਨੀ ਲੱਗਦਾ ਤੁਹਾਨੂੰ?
ਨਹੀਂ, ਬਾਹਰ ਨੂੰ ਅਸੀਂ ਕੋਈ ਕੰਮ ਨਹੀਂ ਕਰਦੇ, ਬਾਹਰ ਨੂੰ ਨਹੀਂ ਪਤਾ।
ਹੂੰ। ਲਓ ਜੀ ਬਾਈ, ਕਣਕ ਕੋ ਆਏ ਆ। ਜਗ ਕਿਆ ਏ?
ਦਰਮਿਆਨੀ ਐ ਕਿ ਅਸੀਂ ਸੇਵਾ ਘੱਟ ਕਰੀ ਆ,
ਕਾਹਦੇ?
ਆ ਖੜ ਜਾਵੇ ਨੇ ਇਹ
ਅੱਗੇ ਅਸੀਂ ਗੇਰ ਲੈਂਦੇ ਅੱਜ ਕੱਲ ਨੂੰ।
ਹਾਂ,
ਦਰਮਿਆਨੀ ਕਹਿੰਦਾ, ਇੱਧਰ ਮੈਨੂੰ ਜਾਣ ਦੇ, ਥੱਲੇ ਉਤਰ ਕੇ ਪੌੜੀਆਂ ਪਰ
ਉਹੀ ਮਾਰੀ ਜਾਂਦਾ ਇਹ।
ਖੜ ਜਾ, ਦਰਮਿਆਨੀ ਦੱਸਦਾ ਜੀ।
ਲੈ ਲੈ, ਲੱਕ ਤੱਕ ਪਹੁੰਚਣ ਵਾਲੀ ਏ ਜੇ ਖੜੀ ਕਰ ਲੈ, ਦਰਮਿਆਨੀ ਹੈ।
ਅਸੀਂ ਗੇਰ ਲੈਂਦੇ ਤੇ ਹੱਥ
ਉਹ ਫੜੀ।
ਝੋਟੇ ਸਿਰ ਵਰਗੀ ਕਣਕ ਪਈ ਆ ਹਲੇ।
ਨਜ਼ਾਰਾ ਆ ਗਿਆ ਬਾਈ, ਜਿਹੜੇ ਜਦ ਬੋਤਲਾਂ ਦੇ ਪੈਸੇ ਤਾਂ ਲੱਗੇ, ਜਦ ਤਾਂ ਦੋ ਦਿਨ ਰੋਟੀ ਨੀ ਚੰਗੀ ਲੱਗੀ।
ਸਫਰੇ
ਇਹ ਕਹਿੰਦਾ ਵੀਹ ਹਜ਼ਾਰ ਰੁਪਏ ਜਿਹੜਾ ਮੈਂ ਤੈਨੂੰ ਫੜਾਇਆ ਤਾਂ ਮੈਂ ਕਿੱਥੇ, ਕਹਿੰਦਾ ਦਵਾਈ ਲੈ ਆਇਆ ਵੀਹ ਹਜ਼ਾਰ।
ਮੈਨੂੰ ਵੀਹ ਹਜ਼ਾਰ ਫੜਾ, ਮੈਂ ਕਿਹਾ ਉੱਤੇ ਦਵਾਈ।
ਨਹੀਂ ਚਾਹੀਦੀ ਅੰਕਲ ਕਰਨੀ ਸਪਰੇ।
ਭਾਈ ਨਜ਼ਾਰਾ ਹੈ ਜਮਾ ਹੀ, ਬਹੁਤ ਫਾਇਦਾ। ਆ ਲੈ ਫੜ ਮੱਕੀ ਪਾ ਭਾਈ।
ਲਓ ਜੀ ਬਾਈ, ਮੱਕੀ ਬੀਜਣ ਵਾਲੀ ਮਸ਼ੀਨ ਆ ਗਈ, ਮੱਕੀ ਬੀਜਣ ਵਾਲੀ।
ਹਾਂ, ਤਿੰਨ ਥੈਲੇ ਕਿੱਲੇ ਦੇ ਬੰਦ
ਚਾਰ ਕੁ ਵਜੇ ਹੁਣ
ਐਟਮਾਂ ਪਾਉਣੀਆਂ ਕਈ,
ਚਾਰ ਸਾਢੇ ਤਿੰਨ ਚਾਰ ਦੇ ਜਗ੍ਹਾ
ਸਾਢੇ ਤਿੰਨ ਵਜੇ ਹੁਣ
ਦੋ ਠੈਲੇ ਡਾਏ ਦੇ
ਥੈਲੇ ਹੈਗੇ ਮੇਰੇ ਕੋਲ ਢਾਈ ਤਿੰਨ ਥੈਲੇ ਕਿੱਲੇ ਦੇ ਬੰਦ।
ਆ ਰਹੇ ਦੂਈ ਚੱਕਰ ਤੇ ਜੀ।
ਆ ਲੈ ਇੱਧਰ ਮੈਂ ਬਾਲਟੀ ਜੀ।
ਆ ਬੀਜ ਲਿਆਂਦਾ ਬਾਈ ਜਿਹੜਾ ਬੀਜਣਾ, ਇਹ ਲਿਆਂਦਾ ਬਾਈ ਸ਼੍ਰੀ ਚਮਕੌਰ ਸਾਹਿਬ ਤੇ।
ਅੱਛਾ, ਰੇ ਕਹਿੰਦੇ ਆ, ਠੀਕ ਆ ਠੀਕ ਆ, ਰੇ ਦਾ ਪਾਉਣੇ ਦਾ ਇਹਦੇ ਵਿੱਚੇ ਪਾਉਣੇ
ਟਰਾਲੀ ਦੇ ਰਲਾ ਲਾ। ਟਰਾਲੀ ਮੇਰੇ ਆ ਤਿਆਰ ਕਰੀ ਮੈਂ
ਪੱਲੀ ਸਾਨੂੰ ਯਾਦ ਵੀ ਆ ਗਈ ਤੀ, ਲੇਟ ਆਈ ਆ ਥੋੜੀ ਜਿਹੀ। ਸ਼ਕਤੀਮਾਨ ਦੀ ਮਸ਼ੀਨ ਆ ਬਾਈ, ਭਾਰੀ ਬਹੁਤ ਹੁੰਦੀ ਹੋਣੀ ਵੀਰੇ ਇਹ,
ਸੁਪਰ ਸੀਡਰ ਚਲਾਉਣਾ ਉਨੀ ਕੇ ਭਾਰੀ ਹੋਊਗੀ।
ਵੱਧ ਹੋਊਗੀ ਸੁਪਰ ਸੀਡਰ ਗਿੱਲ ਤੇ। ਪਿੱਛੇ ਨੂੰ ਲੰਬੀ ਰੇਖ ਕਿੰਨੀ ਆ ਨਾ,
ਛੱਡ ਦੇ ਛੱਡ ਦੇ ਛੱਡ ਦੇ।
ਸਾਢੇ ਨੌ ਕੁਇੰਟਲ ਦੀ।
ਉਹਨਾਂ ਕਿਹਾ ਬਾਈ
ਉਹਦੇ ਨਾਲ ਤਾਂ ਉਨੀ ਕੇ ਬਸ
ਉਹ ਫਿਰ ਲੰਬਾਈ ਮਾਰਦੀ ਨਾ ਪਿੱਛੇ ਨੂੰ, ਫਿਰ ਉਹ ਇੱਕ ਬੀਜ ਵੀ ਪੈ ਜਾਂਦਾ ਹੋਣਾ ਜੀ ਪਿੱਛੇ ਜਿਹੜਾ।
ਨਹੀਂ, ਉਹ ਘੱਟ ਪੈ।
ਹੂੰ, ਉੱਥੇ ਹੀ ਪਹੁੰਚ ਗਈ ਜੱਗੇ।
ਉਹ ਯਾਰ ਮੌਜ ਕਰਤੀ ਧਰਮ ਤੇ ਘਰ ਦੇ ਸੰਦ ਵਰਗੀ, ਉਹਦਾ ਤਾਂ ਐ ਮੰਨ ਵੀ ਘਰ ਚ ਖੜੀ ਆ।
ਚੱਲ
ਆ ਦੋ ਥੈਲੇ ਡਾਏ ਦੇ
ਕਿਤੇ ਤੇ ਕਿਤੇ ਆਉਣ ਤੇ ਆ ਤਾਂ ਰੰਗ ਲਾਤਾ ਤਾਂ ਯਾਰ।
ਬਾਈ। ਇਹ ਮਸ਼ੀਨ ਆਈ ਹੈ ਪਿੰਡ ਸੁਰਤਾਪੁਰ ਦੇ ਵਿੱਚ ਨਵੀਂ,
ਬਾਈਆਂ ਨੇ ਲਿਆਂਦੀ ਆ, ਨੰਬਰ ਲੈ ਲਓ, ਇਲਾਕੇ 'ਚ ਨੇੜੇ ਗੱਲ ਬਣ ਗਈ।
ਨਵੀਂ ਮਸ਼ੀਨ ਆ, ਕਿਸੇ ਨੇ ਵੀ ਵਜਾਉਣੀ ਆ ਪਿੰਡ ਸੁਰਤਾ ਟੱਪਰੀਆਂ, ਨੰਬਰ ਬਾਈ ਦਾ ਲੈ ਲਾ ਕੋਲ ਜਾ ਕੇ।
ਨਵੀਂ ਮਸ਼ੀਨ।
ਨੰਬਰ ਪਾ ਦਿੰਦੇ ਆ।
ਲੇਜ਼ਰ ਕਰਾ ਵਾਲੇ ਆ ਇਹ ਮਸ਼ਹੂਰ ਤੇ ਪਹਿਲਾਂ।
ਹੂੰ ਕਿੰਨਾ ਵੀਰੇ?
ਦੇਖ।
ਅਠਾਨਵੇਂ ਪੰਜ ਸੌ ਤਰਵੰਜਾ ਚੁਰਾਨਵੇਂ ਚਾਰ ਇਕਤਾਲੀ।
ਕਿੱਥੇ ਤੱਕ ਜਾ ਸਕਦੇ? ਵੀਹ ਤੀਹ ਕਿਲੋਮੀਟਰ ਇਕੱਠਾ ਹੋਵੇ ਜੇ ਇਕੱਠਾ ਹੋਵੇ।
ਸੌ ਕਿਲੋਮੀਟਰ ਹੋਵੇ ਭਾਵੇਂ।
ਹਾਂ ਠੀਕ ਆ ਬਾਈ, ਕਿਸੇ ਨੇ ਵਜਾਉਣੀ ਹੋਈ ਦੱਸ ਦਿਓ।
ਨਾ ਨਾ ਠੀਕ ਹੈ। ਮੈਂ ਕਹਿੰਦਾ ਬਾਈ ਤੇ ਅਸੀਂ ਲੇਜ਼ਰ ਮਰਾਇਆ ਤਾ ਇੱਕ ਵਾਰ ਜੱਗੇ ਨਾ
ਲੈ ਸਾਡੇ ਬਹੁਤ ਮਾਰ ਕੇ ਗਿਆ ਵਿਚਾਰੇ।
ਪਿੰਡ।
ਅਮਨੇ ਦਾ ਜਾਂ ਤਾਂ ਤਿੰਨ ਤਿੰਨ ਦਿਨ ਦੀ ਬੁਕਿੰਗ ਦੀ, ਜਾਂ ਤੁਹਾਡੇ ਰਾਤ ਨੂੰ ਮਾਰਿਆ ਦਾ ਜਾਂ ਤਾਂ ਤਿੰਨ ਦਿਨ ਦੀ ਬੁਕਿੰਗ ਦੀ।
ਹਾਂ ਯਾਰ ਲੇਜ਼ਰ ਵੀ ਹੁੰਦੇ ਹੁੰਦੇ ਹੈਗੇ।
ਉਹ ਚੱਲ ਜਾਟਾ ਨਜ਼ਾਰਾ ਬਹੁਤ ਆ ਮੌਜ
ਸੋਲਾਂ ਸਾਲ ਹੋ ਗਏ ਲੇਜ਼ਰ ਨੂੰ।
ਹਾਂਜੀ ਹਾਂ, ਇਹ ਹੁਣ ਪੱਚੀ ਮਾਡਲ ਆ ਜੀ,
ਫੋਨ ਮੌਜ।
ਨਹੀਂ ਹਾਲੇ ਪੱਚੀ ਵਾਰ ਲੱਗੀ।
ਇਹ ਦੋ ਹਜ਼ਾਰ ਪੱਚੀ ਮਾਡਲ ਮਸ਼ੀਨ ਆ ਬਾਈ, ਨਵੀਂ ਮਸ਼ੀਨ ਜਮਾਂ ਹੀ ਅਨਟੱਚ।
ਪਹਿਲੇ ਸੀਜ਼ਨ ਆ, ਨਵੀਂ ਆ।
ਹਾਂ ਪੋਨੇ ਖਾ ਲਾ ਦਵਾਈ ਹੈ ਥੋੜੀ ਚੀਨੀ ਖਾ ਲੈ, ਖਾਣੀ ਚੀਨੀ ਆ।
ਘਾਣੇ ਤਾਂ ਆਪਣੇ ਦੂਏ ਚੱਲਦੇ ਆ ਸਾਡੇ ਸਰਕਾਰੀ ਹੈ।
ਚੱਲਦੇ ਤਾਂ ਹੈਗੇ, ਤੁਸੀਂ ਪੱਲੀ ਨਹੀਂ ਅੱਜ ਲਿਆਂਦੀ।
ਉਹ ਇਹ ਵਿੱਚ ਤੀ ਇਹਨੇ ਕੱਢਤੀ ਕਾਲੀ ਕਰਕੇ।
ਚੱਲ ਹੈਗਾ ਸਮਾਨ ਸਾਡੇ ਕੋਲ
ਚੱਲ ਕੋਈ ਨਹੀਂ ਬਣਾਦਾ ਨਾ ਹੁਣ ਰਲਾ ਕੇ।
ਘਾਣਾ ਇੱਕ ਨੰਬਰ।
ਘਾਣੇ ਤਾਂ ਉਹਦੇ ਦੇਖੀ ਕਿਹੜੇ ਚੱਲਣੇ ਆ।
ਹਾਂ ਹਾਂ ਦੇਖ ਇੱਧਰ ਹਾਲਤ ਹੈ,
ਜੇ ਸੰਤੈਸ਼ ਕਢਾਣੀ ਹੈ ਫੇਰ ਸਾਲਾ ਬੀਜ ਵੱਧ ਪਊਗਾ ਯਾਰ, ਬੀਜ ਵੱਧ ਪਊਗਾ।
ਹੈ। ਬੀਜ ਮੇਰੇ ਕੋਲ ਤੇਰਾਂ ਕਿਲੋ ਆ, ਚਾਰ ਵਿੱਘੇ ਜਗ੍ਹਾ।
ਨਹੀਂ ਗੱਲ ਕੀ ਹੈ, ਜੇ ਮੰਨ ਲਓ ਤੂੰ ਕਹਿੰਦਾ ਵੀ ਮੈਂ ਉਹ ਘਟਾਉਣੀ ਹੈ
ਸੈਟਿੰਗ ਦੇਖੋ ਜੀ ਆਪਣੀ।
ਹਾਂਜੀ ਬਹੁਤ ਆ, ਦੂਏ ਪਾਸੇ ਨੂੰ ਲਾਉਣਾ।
ਤੇ ਸਿਆੜ ਸੌ
ਉਹ ਪਰੇ ਹੋ ਜਾ ਮੁੰਡਿਆ,
ਆਹ ਭੁੱਕੀ ਆ ਅਸਲੀ ਬਾਈ,
ਉਹਨੇ ਪਰੇ ਹੋ ਜਾ, ਉੱਥੇ ਖੜ ਮੋਟਰਸਾਈਕਲ ਕੋ।
ਰਲਾ ਦਵਾਂ ਜੱਗੀ।
ਆ ਇੱਧਰ ਨੂੰ ਵੱਢ ਲੈ, ਇੱਧਰ ਨੂੰ ਆਹ ਖੁੰਝੇ ਨੂੰ। ਹਾਂ ਬਾਲਟੀ ਨਾਲ ਮੈਂ ਪਾ ਦੇਣਾ।
ਉਹ ਭਾਈ ਆਹ ਨਜ਼ਾਰਾ ਸਭ ਤੇ ਵੱਧ ਹੋ ਗਿਆ ਜਿਹੜਾ ਤੋੜੇ ਬਣ ਗਈ ਗੱਲ ਆ।
ਟਰਾਲੀ ਵਾਲਾ।
ਹੁਣ ਕਿਹਾ ਤਾਂ ਬਾਈ ਅੱਜੇ ਆ ਗਿਆ ਜਦੇ
ਹੂੰ
ਕੱਲ ਨੂੰ ਬਾਹਰ ਆ, ਮੈਂ ਕੱਲ ਨੂੰ ਗਿਆ ਵਾ
ਕੰਮ ਛੱਡ ਕੇ ਵਿਚਾਰਾ।
ਬਾਹਰ ਦਿਨ ਵਧੀਆ ਨੀ ਲੱਗਦਾ ਤੁਹਾਨੂੰ?
ਨਹੀਂ
ਹੂੰ
ਬਾਹਰ ਨੂੰ, ਅਸੀਂ ਕੋਈ ਕੰਮ ਨਹੀਂ ਕਰਦੇ।
ਬਾਹਰ ਨੂੰ ਨਹੀਂ ਪਤਾ।
ਆ ਨਾਲੇ ਆਪਾਂ ਦੋ ਥੈਲੀਆਂ ਲਿਆਏ ਤੇ ਤੂੰ ਇੱਕ ਹੋਰ ਲਿਆ,
ਇੱਕ ਮੈਂ ਹੋਰ ਲੈ ਅੱਜ ਮਹਾ ਘਾਟੇ ਵਾਧੇ ਨੂੰ ਨੇੜੇ ਰੱਖਣੀ ਆ।
ਮਨ ਖੜਦਾ ਨਹੀਂ। ਹਾਂ
ਖੇਤ ਦੇਖ ਲਾ ਕਿੰਨਾ Diesel ਲੱਗ ਗਿਆ ਤਿਆਰ ਕਰਨੇ ਨੂੰ। ਗੰਨੇ ਦਾ ਵੱਢ ਕੋਈ ਕਹਿ ਦੂਗਾ, ਲੋਕ ਬਾਉਂਦੇ ਹੀ ਨਹੀਂ, ਡਲਿਆ ਜੇ ਵਜਾਈ ਜਾਂਦੇ ਆ।
ਮਿਹਨਤ ਬਹੁਤ ਹੋਈ ਬਾਈ।
ਉੱਚੀ ਤੇ ਬੀਜ ਘੱਟ ਵੱਧ ਹੁੰਦਾ। ਹੁਣ ਕਿੰਨਾ ਕਰਤਾ?
ਗਾਰੀਆਂ ਕੇ ਲਈ ਸੈਟਿੰਗ ਹੈ।
ਪਹਿਲਾਂ ਛੇ ਦੇ ਦਾ,
ਕਿਆ ਦਿਖਦਾ ਹੈ?
ਪਹਿਲਾਂ ਛੇ ਤੇ
ਹੁਣ ਸੱਤ ਇੰਚ ਤੇ ਆ।
ਹਾਂ
ਕਦਾ ਲਾਉਣਾ ਟਾਇਰ
ਲੈ ਇਹਦੇ ਦੂਈ ਮੱਕੀ ਇਹ ਤਾਂ ਦੇਸੀ
ਬਰਾਬਰ ਪਾਈ ਬਸ।
ਉਹ ਮੁੰਡਿਆ ਤੂੰ ਪਰੇ ਦਵਾਇਆ ਖੜ ਜਾ।
ਡਾਏ ਵਾਲੇ ਖਾਨੇ ਮੂਰੇ ਆਈ ਹੈ,
ਫਾਇਦਾ ਭਰ ਦਵਾਂ ਜੱਗੀ।
ਅੱਧਾ ਕੁ ਭਰ ਦੇ,
ਬਾਕੀ ਬਾਅਦ ਮਾ ਪਾਉਣੀ ਹੈ।
ਅੱਧੇ ਅੱਧੇ ਦੋ ਭਰ ਦੇ, ਬਾਕੀ ਦੇਖ ਕੇ ਪਾ ਲੂੰਗਾ।
ਅੱਛਾ ਅੱਛਾ,
ਇੱਕ ਆ ਕਿਲੋ ਜੀ ਪਈ ਇਹ ਵੀ ਪਾ ਦੇ।
ਲਿਆ ਦੇ ਇਹ ਕਿਲੋ ਹੋਣਾ ਮੈਨੂੰ, ਇਹ ਚ ਪਾ ਕਿਲੋ,
ਨਾ ਹੜ ਤੈਨੂੰ ਘਾਟ ਵੱਧ ਲਿਖੀ। ਅੱਠ ਨੌ ਕਿਲੋ ਹੋ ਗਈ ਨਾ ਇਹਦੇ ਥਾਣੇ, ਇੱਕ ਪੈਕਟ ਥੱਲੇ ਪਿਆ।
ਨੌ ਕਿਲੋ ਹੋ ਗਈ।
ਜੇਕਰ ਜੱਗਾ ਕਹਿੰਦਾ ਨਾ ਵੀ ਉਹ ਸਿਆੜ ਨੇੜੇ ਹੋ ਜਾਵੇ ਫਿਰ ਤਾਂ ਬਹੁਤ ਵਧੀਆ ਗੱਲ ਬਣ ਜਾਣੀ।
ਓਏ
ਉਹ ਜਿਹੜਾ ਤੂੰ ਸਿਸਟਮ ਕਹਿੰਦਾ ਨਾ ਪੱਧਰੇ ਦਾ, ਇਹ ਪੱਧਰੇ ਬੀਜਣ ਤੇ ਲੱਗੂਗੇ ਉਹਨੇ ਇਹਦੇ ਵਿੱਚ ਤਾਂ ਹੁਣ ਬੰਦੇ ਦੇ
ਮੈਂ ਤੁਹਾਨੂੰ ਦੱਸਦਾ ਜਿਹੜਾ ਬਹੁਤ ਓਲਾ ਜੀ। ਚਲੋ ਤੁਸੀਂ ਕਰਦੇ ਇੱਕ, ਜਿਹੜਾ ਕਰਦਾ ਉਹਨੂੰ ਪਤਾ, ਆਉਣ ਜਾਣ ਹੈ ਹੀ ਨਹੀਂ।
ਸਾਈਡ ਵਾਲਾ ਵੀ ਹਾਈਡਰ ਸਾਈਡ ਵਾਲਾ ਵੀ ਹਾਈਡ੍ਰੋਲਿਕ ਹੈ ਜੱਗੇ।
ਹੋ ਜਾ ਹੱਥ ਲਪੇਟ ਦੇ।
ਉਹ ਹੋਰ ਤਾਂ ਬੰਦਾ ਫੋਨ ਆਇਆ ਯਾਰ, ਮੈਂ ਤਿੰਨ ਬੀਜ ਦੇ ਮੈਂ ਉਹਨੂੰ ਕਿਹਾ ਯਾਰ।
ਬਹੁਤ ਵਧੀਆ ਬਿਜਾਈ ਹੋ ਰਹੀ ਬਾਈ ਇਹ ਮਸ਼ੀਨ ਗੱਲ।
ਇਹ ਨਾ
ਹਾਂ ਅੰਕਲ, ਜ਼ੋਰ ਲੱਗਦਾ,
ਹਾਂ ਭਾਰੀ ਆ ਮਸ਼ੀਨ ਦਾ
ਮਸ਼ੀਨ ਭਾਰੀ ਆ।
ਉਹ ਮੂਹਰਲੇ ਟਾਇਰ ਚੱਕਦਾ ਮੋੜ ਪਤੇ ਕਹਿ ਦੇਣਾ ਗੇਰ
ਹਾਂ ਹਾਂ, ਮੂਹਰੇ ਵਾਲਾ ਟਾਇਰ ਚੱਕਦਾ, ਨਿੱਗਰ ਆ ਮਸ਼ੀਨ।
ਢਾਈ ਥੈਲੇ ਡਾਇਆ, ਇੱਕ ਥੈਲਾ ਹਾਂ ਤੇ ਡੇਢ ਥੈਲਾ ਡਾਏ ਦਾ, ਇੱਕ ਥੈਲਾ ਸੱਚ ਹਾਂ ਇੱਕ ਥੈਲਾ ਪਟਾਤਾ, ਢਾਈ ਥੈਲੇ ਹੋ ਗਏ।
ਹਾਂ ਜੀ। ਪਟਾਸ। ਅੱਛਾ,
ਢਾਈ ਥੈਲੇ ਬਾਰਾਂ ਤੇਰਾਂ ਕਿਲੋ ਬੀਜ, ਚਾਰ ਵਿੱਘੇ ਦਾ।
ਚਾਰ ਵਿੱਘੇ ਬੱਖੀਓ ਪਾੜਨੀ ਆ ਅੰਕਲ, ਮੱਕੀ ਮਾਰੂ ਛਾਲਾਂ।
ਦੇਖੀ ਹੁਣ ਮੱਕੀ ਨਾ ਕਹਿ, ਸ਼ੌਂਕ ਕਹਿ।
ਹਾਂ, ਸ਼ੌਂਕ ਅਗੇ ਕਿਤੇ ਅੰਕਲ।
ਹਾਂ ਮੱਕੀ ਦਾ ਹੁੰਦੀ ਆ, ਮੱਕੀ ਹੋਊ ਜਦ ਐ ਹਿਸਾਬ ਲਾਈਏ ਤੇਰਾਂ ਸੌ ਦਾ ਡਾਏ ਤੇ ਡਾਏ ਦਾ ਥੈਲਾ ਹੋ ਗਿਆ, ਡੇਢ ਥੈਲਾ ਲਾ ਲਾ, ਤੇਰਾਂ ਤੇ ਛੇ ਉੱਨੀ, ਉੱਨੀ ਸੌ ਹੋ ਗਿਆ, ਦੋ ਹਜ਼ਾਰ ਹੋ ਤੇ ਹਜ਼ਾਰ ਰੁਪਏ ਦਾ ਥੈਲਾ ਇਹਦਾ, ਗਿਆਰਾਂ ਸੌ ਦਾ ਪਟਾਸ ਦਾ ਤਿੰਨ ਹਜ਼ਾਰ ਹੋ ਗਿਆ।
ਹਾਂ ਹਾਂ, ਨਹੀਂ ਬੀਜ
ਬੀਜ ਦੇਖ ਲੈ ਲੋਕ ਅੱਠ ਕਿਲੋ ਪਾਉਣਾ, ਤੇਰਾਂ ਕਿਲੋ ਪਾਉਣਾ, ਤੇਰਾਂ ਪੰਜੇ ਪੈਂਹਠ, ਪੈਂਹਠ ਉਹ ਤਿੰਨ ਉਹ ਹੈਂ ਦਸ ਪੰਦਰਾਂ ਸੌ ਇਹਨੂੰ ਦੇਣਾ।
ਬੱਲਾ ਬੱਲਾ, ਦਸ ਹਜ਼ਾਰ ਹੋ ਗਿਆ। ਬਾਕੀ ਬਹਾਈ ਕਿੰਨੀ ਹੋ ਗਈ?
ਹਾਂ ਸਾਢੇ ਗਿਆਰਾਂ ਹਜ਼ਾਰ ਬਾਹੀ ਹੋ ਗਈ ਮੱਕੀ ਦਾ, ਹੋਊ ਜਦ ਹੋਊ।
ਹਾਂ
ਤਾਂ ਆਇਆ ਸ਼ੌਂਕ ਸ਼ੌਂਕ ਆ ਬਸ।
ਹਾਂ,
ਕਿਆ ਮੰਨੇ
ਸ਼ੌਕ।
ਕਹਿੰਦੇ ਕਿਹੜਾ ਟਰੈਕਟਰ ਲੈਣਾ ਹੁਣ?
ਕਿਹੜਾ ਟਰੈਕਟਰ ਲੈਣਾ?
ਹੈਂ? ਘੋੜਾ ਲੈਣਾ, ਘੋੜਾ।
ਨੀਲਾ ਘੋੜਾ।
ਨੀਲਾ ਘੋੜਾ ਕਿਹੜਾ ਲੈਣਾ? ਆਏ ਬਾਂਹ ਖੜੀ ਕਰ ਦੇ, ਬਾਂਹ ਖੜੀ ਕਰ ਦੇ।
ਨੀਲਾ ਘੋੜਾ।
ਹਾਂ, ਕਹਦੇ ਮਨੇ ਆ ਸ਼ੌਂਕ ਆ ਬਸ। ਕਹਿ ਕਹਦੇ ਕਿਆ? ਹਾਂ, ਸ਼ੌਂਕ ਆ, ਸ਼ੌਂਕ।
ਸ਼ੌਕ ਹੈ, ਪੂਰੇ ਕਰਨੇ ਆ। ਲਓ ਜੀ ਬਾਈ, ਕਣਕ ਕੋ ਆਏ ਆ। ਜਗ ਕਿਆ ਏ?
ਦਰਮਿਆਨੀ ਐ ਕਿ ਅਸੀਂ ਸੇਵਾ ਘੱਟ ਕਰੀ ਆ।
ਕਾਹਦੇ?
ਆ ਖੜ ਜਾ ਮਨੇ,
ਅੱਗੇ ਅਸੀਂ ਗੇਰ ਲੈਂਦੇ ਅੱਜ ਕੱਲ
ਹਾਂ,
ਦਰਮਿਆਨੀ ਕਹਿੰਦਾ ਇੱਧਰ ਮੈਨੂੰ ਜਾਣ ਦੇ, ਥੱਲੇ ਉਤਰ ਕੇ ਪੌੜੀਆਂ ਪਰ
ਉਹੀ ਮਾਰੀ ਜਾਂਦਾ ਇਹ।
ਖੜ ਜਾ, ਦਰਮਿਆਨੀ ਦੱਸਦਾ ਜੀ।
ਲੈ ਲੈ, ਲੱਕ ਤੱਕ ਪਹੁੰਚਣ ਵਾਲੀ ਏ ਜੇ ਖੜੀ ਕਰ ਲੈ, ਦਰਮਿਆਨੀ ਹੈ।
ਉਹ ਅਸੀਂ ਗੇਰ ਲੈਂਦੇ ਤੇ ਹੱਥ ਕੇ
ਉਹ ਫੜੀ।
ਝੋਟੇ ਸਿਰ ਵਰਗੀ ਕਣਕ ਪਈ ਆ ਹਲੇ।
ਨਜ਼ਾਰਾ ਆ ਗਿਆ ਬਾਈ, ਜਿਹੜੇ ਜਦ ਬੋਤਲਾਂ ਦੇ ਪੈਸੇ ਤਾਂ ਲੱਗੇ, ਜਦ ਤਾਂ ਦੋ ਕਿਲੋ ਰੋਟੀ ਨੀ ਚੰਗੀ ਲੱਗੀ।
ਸਪਰੇ
ਇਹ ਕਹਿੰਦਾ ਵੀਹ ਹਜ਼ਾਰ ਰੁਪਏ ਜਿਹੜਾ ਮੈਂ ਤੈਨੂੰ ਫੜਾਇਆ ਤਾਂ ਮੈਂ ਕਿੱਥੇ, ਕਹਿੰਦਾ ਦਵਾਈ ਲਿਆਇਆ ਵੀਹ ਹਜ਼ਾਰ।
ਮੈਨੂੰ ਵੀਹ ਹਜ਼ਾਰ ਫੜਾ, ਮੈਂ ਕਿਹਾ ਉੱਤੇ ਦਵਾਈ।
ਨਹੀਂ ਚਾਹੀਦੀ ਅੰਕਲ ਕਰਨੀ ਸਪਰੇ।
ਨਜ਼ਾਰਾ ਦਿਖਾ ਦੇ
ਭਾਈ ਨਜ਼ਾਰਾ ਆ ਜਮਾ ਹੀ, ਬਹੁਤ ਫਾਇਦਾ।
ਆ ਲੈ ਲਓ, ਕੋਈ ਖੰਡੀ ਹੋਰ, ਕੋਈ ਗੁੱਲੀ ਡੰਡਾ, ਕੋਈ ਹੋਰ ਆਈਟਮ ਵੀ ਨਹੀਂ।
ਆਏ ਚਾਵਲ ਦਾ ਕਰ ਜਿੱਥੇ ਨਹੀਂ ਹੁੰਦੀਆਂ।
ਆ ਦੇਖ,
ਹਾਂ,
ਆ ਦੇਖ ਚਾਵਲ ਦਾ ਅੱਜ ਕੱਲ ਆ ਕੇ ਭੂਸਰ ਹੈ, ਆਲੇ ਭੂਸਰ ਦਾ ਵੇ ਕਣਕ ਦੱਬਦਾ ਲਾਗ ਜੰਮਿਆ ਵਿੱਚ ਨਹੀਂ ਕਿਤੇ ਨਜ਼ਾਰਾ ਆ ਗਿਆ।
ਨਹੀਂ ਫੜਦਾ ਫਿਰ ਦੋ ਕੁ ਸਾਲ ਹੋ ਜਵੇ, ਮੈਂ ਕਹਿੰਦਾ ਹੋਣਾ ਹੀ ਨਹੀਂ ਯਾਰ ਇਹ।
ਕਣਕੇ ਖੜੀ ਆ।
ਕਣਕ ਵੀ ਦਰਮਿਆਨੀ ਆ। ਇੱਕ ਤੇਰਾਂ ਜ਼ੀਰੋ ਪੰਤਾਲੀ ਯਾਰ ਬੋਰਨ ਦੀ ਕੱਲ ਸਪਰੇਅ ਕਰ ਦੇਣੀ, ਲਿਆਂਦੀ ਪਈ ਆ।
ਫੇਰ ਬਾਹਰ
ਇਹ ਪਾਰ
ਅਜੇ ਵੀ ਸਾਡੀ ਕਣਕ ਨੂੰ ਉਹ ਨਹੀਂ ਹੈਗਾ, ਝੰਡਾ ਪੱਤਾ ਤੁਰਿਆ ਵੀ ਨਹੀਂ।
ਔਰ ਅਸੀਂ ਦਸ ਦਿਨ ਪਾਣੀ ਵੀ ਨਹੀਂ ਲਾਉਣਾ।
ਉਹ ਰਾਮ ਕਹੇ ਉਰੇ
ਉਰੇ ਉਰੇ ਮੀਂਹ ਤੇ ਡਰ ਹੈ।
ਆ ਦੇਖ ਲਾ। ਹਾਂ,
ਉਰੇ ਆਏ ਬਾਈ, ਜੇ ਮੀਂਹ ਪੈ ਗਿਆ ਖਤਮ ਹੈ।
ਉਹ ਆਮਨੇ ਆ ਦੇਖ, ਇਹ ਦੇਖੀ ਉਰੇ ਪਾਣੀ ਖੜਾ ਤਾ ਜੇ।
ਹਾਂ ਹਾਂ,
ਇੱਕ ਪਾਣੀ ਨਾਲ ਸਾਡਾ ਸਰ ਜਾਣਾ, ਇੱਕ ਪਾਣੀ ਨਾਲ ਪੱਕਣੀ ਆ, ਐਂਡ ਜੇ ਮੈਂ ਜਾ ਕੇ ਲਾਉਣਾ।
ਅੱਛਾ, ਉਹ ਇੱਕ ਵਾਰ ਜਗੇ ਜਾਂ ਸੁੱਕ ਗਏ ਤੇ
ਹਾਂ, ਥੋੜੇ ਢਿੱਡ ਜਾ ਹੁੰਦਾ ਤੇ ਬੱਖੀ ਪਾੜ ਲਾ ਜੇ ਨਾ ਸਪਰੇਅ ਕਰ ਬਾਈ, ਜਾਂ ਦਵਾਈ ਦੁਖਦੀ ਨਹੀਂ ਲੈ।
ਆਏ ਹੁੰਦਾ ਝੋਟਾ
ਇਹ ਜਾਂ ਮਰਦਾ ਵੀ ਨਹੀਂ ਬਾਈ। ਚੱਲ ਲੱਖ ਵਾਲੀ ਸਪਰੇਅ ਕਰ ਲਓ ਫਿਰ। ਹਾਂ ਅੰਕਲ, ਝੰਡਾ ਬੱਲੇ, ਐਡੀ ਉਹ ਕਣਕ ਹੈ ਨਾ।
ਉਹ ਬੁੱਢਾ ਹੈ।
ਹਾਂ, ਕਣਕ ਦੇ ਉੱਪਰ ਜਾਂਦਾ ਇਹ।
ਹੂੰ
ਹਾਲ ਤਾਂ ਹੁਣ ਕਰ ਦੇਣੀ, ਹੁਣ ਸਪਰੇਅ ਕਰਨ ਆਏ ਆ।
ਹਾਲ ਥੋੜਾ ਜਿਹਾ ਬੁਰਾ ਹਾਲ ਹੈ। ਊਂ ਜੇ ਦਾਤੀ ਕਰੀ ਵੱਢ ਹੋ ਜਵੇ ਫੇਰ ਵੀ ਠੀਕ ਹੈ।
ਉਹ ਨਾ ਨਾ, ਇਹ ਤਾਂ ਹੁਣ ਫੂਕ ਜਾਣਾ।
ਮੈਂ ਕਹਿੰਦਾ ਪੰਜ ਬਣ ਜਾਣੀ ਆ।
ਕੱਖਾਂ ਦੀ
ਉਹ ਜਾਣਦੇ ਕਰ ਜੱਗੇ ਮਾੜੀ ਮਾੜੀ ਛਿੜਕੀ ਵਿੱਚ ਤੇ ਸਾਫ਼ ਹੋ ਜਵੇ ਬਾਕੀ।
ਚੱਲ ਸਪਰੇਅ ਵਿੱਚ ਵਿੱਚ ਸਾਰੇ ਮਤਲਬ ਬਾਹਰ
ਕਣਕ ਬਾਈ ਵਧੀਆ ਸਾਰੀ।
ਹੁਣ ਉਹਦੇ ਤੋੜਦੀ ਦਾ ਹੁੰਦਾ ਸਾਹਮਣੇ ਆ ਦਿਖਾਈ ਤਾਂ।
ਇੱਧਰ ਸੁੱਕਾ ਆ ਗਿਆ।
ਤੇਰੇ ਆਏ ਆ ਸਾਰੀ ਕਣਕ ਇਕਣਾ ਸਾਡਾ ਖੁੰਝਾ ਆ ਆਲ ਮਾਲਾ ਦਿਖਾਏ ਆ।
ਹਾਂ, ਜ਼ਿਆਦਾ ਬੀਜ ਬਹੁਤ ਤਾਂ। ਹੂੰ, ਇਹ ਖੜੀ ਨਹੀਂ ਆਪਣੇ ਸਾਰੇ।
ਆ ਦੇ ਸਾਡੇ ਆ ਸਿੰਗਲ ਦੇਖ ਵਿੱਚ ਦੇਖ, ਤੇਰੇ ਆਏ ਖੜੀ ਯਾਰ ਆਸਰੇ
ਤੈਂ ਮੈਂ ਕਿੱਥੇ ਦੇਖ ਲਈ?
ਤੇਰੀ ਆਏ ਆ ਕਣਕ ਸਾਰੀ।
ਇਹ ਕਿਹੜਾ ਬੀਜ ਆ?
ਇਹ ਹੈਗਾ ਅੱਠ ਸੌ ਛੱਬੀ,
ਮੇਰੇ ਅੱਠ ਸੌ ਉਣਹੱਤਰ ਸੂਏ ਬਾਹਰ ਪਿੰਡ ਅੱਠ ਸੌ ਛੱਬੀ ਹਨਾ।
ਥੋੜੀ ਜ਼ਿਆਦਾ ਮੰਨ ਗਈ ਤੇਰੀ
ਦੇਸੀ ਰੇ ਲੱਗ ਗਿਆ ਉਹਨੂੰ।
ਉਹ ਭਾਈ ਅਮਨੇ ਖਰਚਾ ਹੁੰਦਾ ਸਪਰੇਹਾਂ ਦਾ ਖਰਚਾ, ਸਪਰੇਅ ਕਰਾਤੀ ਜੱਗੇ ਨੇ ਜਦ ਕਣਕ ਪਰ ਇਹਦੇ ਪਰ।
ਹੁਣ ਨਹੀਂ ਸੀ।
ਕਿੰਨੀ ਕਰਾਈ ਆ ਉਹ?
ਉਹ ਵੀ ਸਾਢੇ ਪੰਜ ਸੌ ਦੇ ਕਿੱਲੇ ਦੀ ਸੀ।
ਸਾਢੇ ਪੰਜ ਸੌ ਦੀ ਕਿੱਲੇ ਜਿਹੜੀ ਤਾਕਤ ਦੀ ਸਪਰੇਅ ਆ। ਅਜੇ ਇਹਨੇ ਝੰਡਾ ਪੱਤਾ ਲਿਆ ਕੇ ਕੱਦ ਇੱਥੇ ਜਾਣਾ ਖੇਤ ਦਾ।
ਆ ਦੌੜ ਵੀ ਕੱਢਣੀ ਕਰਦੀ ਲੈ ਕੇ ਦਸ ਮਿੰਟ ਲਾਉਣੇ ਕਰ
ਹਾਂ ਹਾਂ ਹਾਂ
ਭਈਏ ਸਪਰੇਅ ਕਰਨ ਤਾਂ ਪੰਜ ਮਿੰਟ ਲਾਉਣੇ।
ਸਫਾਈ ਵਾਲੀ ਉਹ ਚੀਜ਼ ਬਾਈ ਵਧੀਆ ਲੱਗਦੀ ਖੇਤ ਮਾ ਕੇ ਜਿਹੜੀ ਰੂਹ ਲੱਗੇ।
ਹੈ
ਹੁਣ ਜੇ ਵਿੱਚ ਨਹੀਂ ਕੁਛ ਹੈਗਾ ਫਿਰ ਸਫਾਈ ਵਾਲੀ ਚੀਜ਼ ਵਧੀਆ ਲੱਗਦੀ ਹੈ।
ਹਾਂ,
ਨਹੀਂ ਉਹ ਮੇਰੇ ਹਿਸਾਬ ਨਾਲ ਤਾਂ ਮੈਂ ਤਾਂ ਤੈਨੂੰ ਕਹਿੰਦਾ ਕੁਛ ਵੀ ਨਹੀਂ ਹੈਗਾ ਤੇਰੇ, ਤੇਰੀ ਪੰਡ ਬਣ ਜਾਣੀ।
ਕਿਆ ਨਾ ਅਸੀਂ ਨਹੀਂ ਪੰਡ ਬਣਾਉਣੀ ਤਾਂ ਸਪਰੇਅ ਕਰਦੀ।
ਹਾਂ
ਚਲੋ ਮੁੰਡਿਆ।
ਉਹ ਨਹੀਂ ਸਪਰੇਅ ਨਹੀਂ ਕਰਨੀ।
ਹਾਂ
ਡੰਗਰਾਂ ਨੂੰ ਕੱਖ ਪਾਉਂਗੇ, ਬੂਟੀਆਂ ਜੜੀ ਬੂਟੀ ਆ ਇਹ
ਹਾਂ ਸਹੀ।
ਉਹਨੇ ਚੁੱਕ ਦੇਣਾ ਸਵਾਰ ਕੇ।
ਸਾਰੇ ਭਾਂਤ ਦੀ ਜੜੀ ਬੂਟੀ ਡੰਗਰਾਂ ਨੂੰ ਪਾਉਂਗੇ।
ਭਾਈ ਖਰਚਾ ਜ਼ਿਆਦਾ ਕਰ ਦੇਣਾ, ਕਣਕ ਕੱਢਣੀ ਮਾਰ ਇਹ ਕਣਕ ਨਹੀਂ ਕੱਢ ਸਕਦੀ ਇਹ।
ਇਹ
ਅਜੇ ਤੈਨੂੰ ਆਦਰਾ ਚੇਤੇ ਸਪਰੇਅ ਉਹਨੇ ਕੰਮ ਕਰੇ ਜਿਹੜੀ ਤਾਕਤ ਦੀ ਸਪਰੇਅ ਆ।
ਹੂੰ
ਉਹਦਾ ਕਮਾਲ ਪੀੜੀ ਦੀ ਉਹ ਉਹ ਕਿਆ ਕਰੇ ਪੀੜੀ
ਕਿਆ
ਔਰ ਰਹਿਣ ਦੇ ਫੇ ਹੁਣ ਦੋ ਸੁੱਕੜ ਜਾਣੀ
ਆ ਬੂਟੀ ਵੀ ਬਾਹਰ ਤਕੜੀ ਹੋ ਗਈ ਆ ਜਿਹੜੀ ਆਪਾਂ ਲਿਆਏ ਤੇ।
ਕਿਆ ਦਾ ਉਹ? ਨਹੀਂ ਨਹੀਂ, ਉਹ ਜਿਹੜੀ ਪੀਲੀ ਤੋਂ ਸਟੰਪ ਕਰੀ ਦੀ ਉਹਦਾ ਕਮਾਲ ਆ, ਹਰੀ ਨੂੰ ਨਹੀਂ ਜੰਮਣ ਦਿੰਦੀ ਉਹ, ਨਹੀਂ ਤਾਂ ਫਿਰ
ਹਾਂ
ਆ ਲੈ
ਕਣਕ ਮਾ ਐ ਹੁੰਦਾ ਐ ਭੂਸਾ ਵੀ।
ਅੱਛਾ ਇਹ ਵਿੱਚ ਹਾਂ ਕਣਕ ਮਾ ਹੋ ਜਾਂਦਾ ਬਾਈ ਇਹ।
ਉਹ ਇੱਕ ਸਾਲ ਜਿਹੜੇ ਸਾਲ ਮੇਰਾ ਆਪਰੇਸ਼ਨ ਹੋਇਆ, ਜੱਗਾ ਵਢਾਉਣ ਆ ਗਿਆ ਤੌਰੇ ਓਹੋ
ਹਾਂ ਸਟੰਪ ਨਹੀਂ ਬੰਕਰ। ਹਾਂ ਕਰ ਫਿਰ ਜੱਗਾ ਪੜਾਉਣਾ ਗਿਆ
ਉਰੇ ਜੱਗਾ ਕਣਕ ਬਣਾਉਣਾ ਕਿ ਖੰਡੀ ਹੋ ਗਈ ਦੀ ਜੱਗੇ ਕਾਲੇ ਦੀ ਮਸ਼ੀਨ 'ਚ ਵੀ ਉਹ ਦੇਖਿਆ ਨੀ ਖੰਡੀ ਉਹ।
ਖੰਡੀ। ਹਾਂ ਬਾਈ ਜਿਹੜੀ ਬੰਕਰ ਹੈ ਬੰਕਰ ਹੀ ਰੋਕਦੀ ਖੰਡੀ ਨੂੰ। ਹਾਂ ਕਿਆ ਹੋ ਗਿਆ?
ਭਾਈ ਫਸਲ 'ਤੇ ਖਰਚਾ ਬਹੁਤ ਹੁੰਦਾ, ਫਸਲ ਹੁੰਦੀ ਬਥੇਰੀ ਆ, ਜਿਹੜੀਆਂ ਸਪਰੇਹਾਂ ਯੂਰੀਆ ਤਾਂ ਖਰਾਬ ਹੀ ਕਰਦਾ।
ਹਾਂ ਹੂੰ
ਹਾਂ
ਪੰਜ ਸੱਤ ਦਿਨ ਨੂੰ ਪਾਣੀ ਲਾ ਦੇਣਾ।
ਉਹ ਜੱਗੇ ਖੜ ਜਾ ਕੇ ਉਹ ਚੱਲ।
ਨਹੀਂ, ਕਣਕ ਨੂੰ ਬੱਲ ਨੂੰ ਲੋੜ ਆ ਲੈ।
ਪਾਣੀ ਚਾਹੀਦਾ।
ਹੁਣ ਨਹੀਂ ਪਾਣੀ ਦੀ ਹੁਣ ਖਾਏ ਹੋਏ, ਅੱਜ ਕੱਲ੍ਹ ਵਾਲਾ ਪਾਣੀ ਨਹੀਂ ਖਰਾਬ।
ਲਓ ਜੀ ਬਾਈ ਮਾਰਨਿੰਗ ਟਾਈਮ ਦੀ ਮੋਟਰ ਛੱਡੀ ਪਈ ਆ ਕਣਕ ਨੂੰ ਬਾਈ, ਚੱਲਦਾ ਹੈ ਪਾਣੀ ਮਾਰੋ ਮਾਰ। ਚੂਹੇ ਨੇ ਇੰਨੀਆਂ ਖੱਡਾਂ ਕਰੀਆਂ ਪਈਆਂ ਬਾਈ, ਚੂਹੇ ਨੇ ਕਰਾਈ ਵੀ ਬੱਸ ਵੀ ਸਵੇਰ ਦੇ ਹੀ ਲੱਗੇ ਪਏ ਬਾਈ, ਫੋਨ ਚਲਾਉਣ ਦਾ ਟਾਈਮ ਨਹੀਂ ਮਿਲਿਆ ਹੈਗਾ। ਚੂਹੇ ਨੇ ਵਿੱਚ ਵੀ ਵੜਾਂਗਾ ਬਾਈ ਬਹੁਤ ਕਰਕੇ ਛੱਡਿਆ ਪਿਆ। ਤੇ ਲਾਗਲੇ ਪਿੰਡ ਭੈਣੀ ਬਾਈ ਵਿਆਹ ਵੀ ਅੱਜ, ਤੇ ਭੈਣੀ ਦੇ ਪਤੰਗ ਆ ਰਹੇ ਆ, ਨਿਆਣੇ ਇੰਨੇ ਪਤੰਗ ਫੜਦੇ ਬਾਈ, ਪਰਲੀ ਸਾਈਡ ਖੇਤਾਂ 'ਚ ਕਣਕਾਂ 'ਚ ਵੜ ਵੜ ਕੇ ਬੱਸ ਕਰਾਈ ਵੀ ਨਿਆਣੇ ਨੇ ਵੀ। ਵੀ ਲਾਈਟ ਵਾਲਾ ਸੌਖਾ ਬਾਈ, ਲਾਈਟ ਪੂਰੀ ਆ ਰਹੀ ਹੈ। ਆਪਣਾ ਰਹਿ ਗਿਆ ਤਾਂ ਲਾਸਟ ਕਿਆਰਾ, ਹੁਣ ਆਪਾਂ ਭਰ ਕੇ ਹੀ ਜਾਉਂਗੇ। ਬੈਕ ਸਾਈਡ ਗਾਈ ਗੰਨਾ, ਗੰਨੇ ਵਾਲੀ ਸਾਈਡ ਵੀ ਬਹੁਤ ਖੱਡ ਹੈ ਚੂਹੇ ਦੀ। ਚੂਹਾ ਬਾਈ ਆਪਣੇ ਕਣਕਾਂ 'ਚ ਫਿਰ ਕੇ ਦੇਖ ਲਓ, ਚੂਹੇ ਨੇ ਹੱਦ ਤੇ ਵੱਧ ਜਿੰਨਾ ਅੱਗੇ ਤੋਂ ਉਹਨਾਂ ਨੁਕਸਾਨ ਕਰਿਆ ਵਾ ਬਾਈ। ਬੜਾਂਗਾ ਫੁੱਲ ਕਰਿਆ ਪਿਆ ਏ, ਵਿੱਚ ਬੜੇ ਤੇ ਹੀ ਪਤਾ ਲੱਗਦਾ ਏ। ਬਾ ਆਪਣਾ ਅੱਧਾ ਕਿਆਰਾ, ਅੱਧਾ ਕੁ ਕਿਆਰਾ ਭਰ ਗਿਆ ਤਾਂ ਥੋੜਾ ਜਿਹਾ ਰਹਿ ਗਿਆ ਤਾਂ ਆਪਾਂ ਭਰੇ ਤੇ ਹੀ ਜਾਣਾ ਆਪਾਂ ਨੇ, ਕਿਉਂਕਿ ਬਾਹਰਵਾਂ ਜਿਹੜਾ ਪਿੱਛੇ ਪਾਣੀ ਚਲੇ ਜਾਂਦਾ ਫਿਰ ਬਾਅਦ ਮਾ ਇੱਧਰ ਨਹੀਂ ਆ ਹੁੰਦਾ, ਖੱਡਾਂ ਜ਼ਿਆਦਾ ਏ, ਉਹ ਕਾਬੂ ਕਰਕੇ ਹੀ ਆਉਣਾ ਆਪਾਂ ਨੇ ਬਾਹਰਵਾਂ।